ਫਿਰੋਜ਼ਪੁਰ ਦੇ ਪਿੰਡ ਲੇਲੀਵਾਲਾ ਦੇ ਨੇੜੇ ਵਾਪਰਿਆ ਸੜਕੀ ਦਰਦਨਾਕ ਹਾਦਸਾ। ਦੋ ਗੱਡੀਆਂ ਦੀ ਆਪਸ ਵਿੱਚ ਆਹਮੋ ਸਾਹਮਣੇ ਹੋਈ ਟੱਕਰ ਦੌਰਾਨ ਦੋ ਦੀ ਹੋਈ ਮੌਤ, ਚਾਰ ਤੋਂ ਪੰਜ ਦੇ ਕਰੀਬ ਲੋਕ ਹੋਏ ਜ਼ਖਮੀ। ਮ੍ਰਿਤਕਾਂ ਦੀ ਪਹਿਚਾਣ ਗੁਰਨਾਮ ਸਿੰਘ ਅਤੇ ਮਣੀ ਵਜੋਂ ਹੋਈ ਹੈ। ਜ਼ਖਮੀਆਂ ਨੂੰ ਫਰੀਦਕੋਟ ਮੈਡੀਕਲ ਵਿਖੇ ਰੈਫਰ ਕੀਤਾ ਗਿਆ। ਮ੍ਰਿਤਕਾਂ ਦੀ ਲਾਸ਼ ਨੂੰ ਫਿਰੋਜ਼ਪੁਰ ਮੋਰਚਰੀ ਵਿੱਚ ਰਖਵਾ ਕੇ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਫਿਰੋਜ਼ਪੁਰ ਦੇ ਪਿੰਡ ਲੇਲੀਵਾਲਾ ਵਿਖੇ ਇੱਕ ਦਰਦਨਾਕ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਚਾਰ ਤੋਂ ਪੰਜ ਦੇ ਕਰੀਬ ਲੋਕ ਜ਼ਖਮੀ ਹੋ ਗਏ ਹਨ। ਮਿਲੀ ਜਾਣਕਾਰੀ ਅਨੁਸਾਰ ਪਿੰਡ ਖਿਲਚੀਆਂ ਦਾ ਰਹਿਣ ਵਾਲਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਵਿੱਚੋਂ ਮਿਲ ਕੇ ਆਪਣੇ ਪਿੰਡ ਖਿਲਚੀਆਂ ਕਦੀਮ ਆ ਰਿਹਾ ਸੀ। ਦੂਸਰੀ ਗੱਡੀ ਸਵਾਰ ਲੋਕ ਅੰਮ੍ਰਿਤਸਰ ਸਾਹਿਬ ਤੋਂ ਆਪਣੇ ਪਿੰਡ ਵੱਲ ਜਾ ਰਹੇ ਸਨ। ਲੇਲੀਵਾਲਾ ਦੇ ਨੇੜੇ ਦੋਨੋਂ ਗੱਡੀਆਂ ਆਪਸ ਵਿੱਚ ਆਹਮੋ ਸਾਹਮਣੇ ਟਕਰਾ ਗਈਆਂ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਨਾਂ ਗੱਡੀਆਂ ਦੇ ਪਰਖੱਚੇ ਤੱਕ ਉੱਡ ਗਏ, ਜਿਸ ਵਿੱਚ ਦੋਨਾਂ ਗੱਡੀਆਂ ਤੇ ਸਵਾਰ ਇੱਕ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਕੁੱਲ ਚਾਰ ਤੋਂ ਪੰਜ ਦੇ ਕਰੀਬ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਫਰੀਦਕੋਟ ਮੈਡੀਕਲ ਵਿਖੇ ਰੈਫਰ ਕੀਤਾ ਗਿਆ। ਮ੍ਰਿਤਕਾਂ ਦੀ ਪਹਿਚਾਣ ਗੁਰਨਾਮ ਸਿੰਘ ਅਤੇ ਮਣੀ ਵਜੋਂ ਹੋਈ ਹੈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਬੜੀ ਮੁਸ਼ੱਕਤ ਨਾਲ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ ਅਤੇ ਉਹਨਾਂ ਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਫਰੀਦਕੋਟ ਮੈਡੀਕਲ ਵਿਖੇ ਰੈਫਰ ਕੀਤਾ ਗਿਆ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਇਸ ਵਿੱਚ ਗੱਲਬਾਤ ਸਾਹਮਣੇ ਆਵੇਗੀ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਦੋਨਾਂ ਪਾਸੋਂ ਇੱਕ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ।
ਮੇਰਾ ਬੱਚਾ ਕੱਲਾ ਕੱਲਾ, ਮੈਨੂੰ ਲਾਸ਼ ਨਹੀਂ ਦਿੰਦੇ ਪਏ। ਅੱਜ ਦੂਜਾ ਦਿਨ ਹੋ ਗਿਆ ਏ। ਮੈਥੋਂ ਪੈਸਾ ਮੰਗਦੇ, ਮੇਰੇ ਕੋਲ ਪੈਸਾ ਕੁਛ ਨਹੀਂ ਹੈਗਾ। ਮੇਰਾ ਮਣੀ ਗਿੱਲ ਦਾ ਨਾਂ, ਉਹਦਾ ਐਕਸੀਡੈਂਟ ਇਹਨਾਂ ਕਰਤਾ ਉੱਤੇ। ਸਾਵਣ ਦੇ ਕੇ ਲਗਾਉਂਦਾ ਸੀ ਭੈਣ ਨੂੰ। ਰਾਹ ਚ ਲੁੱਟਿਆ ਪੁੱਟਿਆ ਗਿਆ ਮੇਰਾ ਪੁੱਤਰ। ਮੇਰੇ ਪੁੱਤਰ ਦੇ ਵਸੇਬ ਦੇ ਵਿੱਚ ਜਾਨ ਪਾ ਦੇਣ। ਮੈਂ ਇਹਨਾਂ ਨੂੰ ਤਰਨਾ ਦਿਆਂ ਦੀ, ਮੈਂ ਇਹਨਾਂ ਨੂੰ ਦਿਆਂ ਦੀ। ਅਸੀਂ ਦਵਾਈ ਮੰਗਦੇ ਨੇ ਦਿਆਂ ਦੇ, ਅਸੀਂ ਦਿਆਂ ਦੇ। ਹਾਏ, ਸਾਡੇ ਕੋਈ ਸੁਣਾਈ ਨਹੀਂ ਹੁੰਦੀ ਪਈ। ਮੇਰੇ ਬੱਚੇ ਦੀ ਲਾਸ਼ ਰੋਲੀ ਜਾਂਦੇ ਨੇ, ਲਾਸ਼ ਰੋਲੀ ਜਾਂਦੇ ਨੇ ਮੇਰੇ ਬੱਚੇ ਦੀ। ਮੇਰੀ ਕੋਈ ਸੁਣਾਈ ਨਹੀਂ ਕੋਈ ਵੀ ਕਰਦਾ, ਨਾ ਕੋਈ ਪੰਜਾਬ ਪੁਲਿਸ ਕਰਦੀ। ਹਾਏ, ਹਾਏ।
ਜਾ ਕੇ
ਹਾਏ।
ਲਾਸ਼ ਮੁਸ਼ਕ ਮਾਰਦੀ ਪਈ ਹੈ, ਲਾਸ਼ ਮੁਸ਼ਕ ਮਾਰਦੀ ਪਈ ਹੈ।
ਮੇਰਾ ਨਾਂ ਆਸ਼ਾ। ਹਾਂਜੀ, ਉਹਦਾ ਨਾਮ ਮਨੀ ਗਿੱਲ। ਲੇਲੀ ਵਾਲੇ ਮੋੜ ਤੇ।
ਕਿੱਧਰੋਂ ਆ ਰਹੇ ਸੀ?
ਉਹ ਉਧਰੋਂ ਆਂਦਾ ਸੀ ਪਿਆ ਤੇ ਇਧਰੋਂ ਆਂਦਾ ਸੀ, ਉਧਰੋਂ ਗਿੱਲਾਂ ਵੱਲੋਂ ਕੁੜੀ ਨੂੰ ਸਾਉਣ ਦੇ ਕੇ। ਤੇ ਰਾਹ ਦੇ ਵਿੱਚ ਉਧਰੋਂ ਉਹਨਾਂ ਦੀ ਵੀ ਗੱਡੀ ਗਈ ਤੇ ਇਹਨਾਂ ਦੀ ਵੀ ਗਈ ਤੇ ਟੱਕਰ ਵੱਜ ਗਈ। ਨਾ ਕੋ ਉਹਨੇ ਜਾਣ ਕੇ ਮਾਰੀ ਤੇ ਨਾ ਇਹਨਾਂ ਮਾਰੀ ਜਾਣ ਕੇ। ਤੇ ਉਹਦਾ ਇੱਕ ਪੁੱਤਰ ਹੈ ਤੇ ਉਹਦੇ ਤੇ ਕੁਛ ਵੀ ਨਹੀਂ, ਉਹਨੂੰ ਤਾਂ ਅੱਗੇ ਪਿੱਛੇ ਦਿਸਦਾ ਨਹੀਂ ਪਿਆ ਤੇ ਇਹ ਸਾਨੂੰ ਲਾਸ਼ ਨਹੀਂ ਦਿੰਦੇ।
ਹੁਣ ਕਾਰਵਾਈ ਤੇ ਕੀ ਭਰੋਸਾ ਦਿੱਤਾ ਗਿਆ?
ਅਜੇ ਕਾਰਵਾਈ ਹੁੰਦੀ ਨਹੀਂ ਪਈ ਤੇ ਭਰੋਸਾ ਕੀ ਸਾਨੂੰ ਹੈਗਾ ਹੈ? ਹਾਂ, ਸੁਣਾਈ ਨਹੀਂ ਸਾਡੀ ਹੈਗੀ। ਸਾਨੂੰ ਬੱਚਾ ਸਾਡਾ ਦੇ ਰਹੇ ਤੇ ਸਾਡੀ ਸੁਣਾਈ ਸੁਣਾਈ ਹੈ। ਹੈਂ? ਗਰੀਬ ਅਸੀਂ ਹਰਜਾਨਾ ਕਿੱਥੋਂ ਦਈਏ? ਉਹਦੀ ਜਾਨ ਪਾ ਰਹੇ ਤੇ ਹਰਜਾਨਾ ਲੈ ਲੈਣਾ, ਅਸੀਂ ਘਰ ਵੇਚ ਕੇ ਵੀ ਦੇ ਦਾਂਗੇ ਹਰਜਾਨੇ। ਅਸੀਂ ਦੇਣ ਨੂੰ ਤਿਆਰ ਆ ਆਪਦੇ। ਉਹਦੇ 'ਚ ਜਾਨ ਪਾ ਰਹੇ ਤੇ ਲੈ ਲੈਣ, ਅਸੀਂ ਹੱਕਦਾਰ ਬਣਾਂਗੇ ਦੇਣ ਵਾਲੇ।
ਤੁਹਾਡਾ ਤੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਚਰਨ ਸਿੰਘ ਭੁੱਲਰ ਜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਇਹ ਸਾਡਾ ਰਿਸ਼ਤੇਦਾਰ ਤੇ ਦੋਸਤ ਵੀ ਸੀ ਗੁਰਨਾਮ ਸਿੰਘ, ਪਿੰਡ ਮਹਿਮੇ ਤੋਂ, ਜਿਹੜੇ ਰਾਤ ਅੰਮ੍ਰਿਤਸਰ ਤੋਂ ਆਪਣੀ ਭਤੀਜੀ ਲੱਗਦੀ ਸੀ ਇਹਨਾਂ ਦੀ?
ਭਤੀਜੀ ਨੂੰ।
ਆ ਭਤੀਜੀ ਨੂੰ ਸੀ, ਉਹਨੂੰ ਚੜ੍ਹਾ ਕੇ ਆਏ ਸੀ ਬਾਹਰ ਜਾਣ ਵਾਸਤੇ। ਤਕਰੀਬਨ ਰਾਤ 12 ਵਜੇ ਆ ਰਹੇ ਸੀ ਇੱਧਰੋਂ ਤੇ ਦੂਜੇ ਬੰਨੋਂ ਗੱਡੀ ਇੱਕ ਆ ਰਹੀ ਸੀ ਜਿਹੜੀ ਰੋਂਗ ਸਾਈਡ ਤੇ ਆ ਕੇ ਵੱਜ ਕੇ, ਜਿਹਦੇ ਨਾਲ ਐਕਸੀਡੈਂਟ ਹੋਇਆ ਤੇ ਦੋਵਾਂ ਬੰਨਿਆਂ ਦੇ ਡਰਾਈਵਰ ਸੀ, ਦੋਵਾਂ ਦੀ ਮੌਕੇ ਤੇ ਮੌਤ ਹੋ ਗਈ।
ਦੋਨਾਂ ਦੀ ਮੌਤ ਹੋ ਗਈ?
ਹਾਂਜੀ, ਬਾਕੀ ਜਿਹੜੇ ਫੱਟੜ ਆ, ਤਿੰਨ ਬੰਦੇ ਇੱਧਰੋਂ ਫੱਟੜ ਆਪਣੇ।
ਦੋ ਬੰਦੇ ਇੱਧਰੋਂ ਫੱਟੜ ਨੇ, ਬਾਹਾਂ ਟੁੱਟ ਗਈਆਂ, ਇੱਕ ਦੀਆਂ ਪਸਲੀਆਂ ਟੁੱਟ ਗਈਆਂ।
ਦੂਜੇ ਬੰਨੋਂ ਵੀ ਫੱਟੜ ਆ ਬੰਦੇ ਜਿਹੜੇ ਵਿੱਚ ਬੈਠੇ ਸੀ। ਮਤਲਬ ਤੇਜ਼ ਵੱਜੀ, ਆਮੋ ਸਾਹਮਣੇ ਟੱਕਰ ਹੋਈ ਹੈ।
ਸਾਹਮਣੇ ਟੱਕਰ ਹੋਈ ਹੈ।
ਉਹਦੇ ਨਾਲ ਫਿਰ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ।
ਠੀਕ, ਦੋਨਾਂ ਦੀ।
ਦੋਵੇਂ ਗੱਡੀਆਂ ਬੜੀ
ਕੀ ਨਾਮ ਸੀ ਜਿਹਦੀ ਮੌਤ ਹੋਈ?
ਇਹਦਾ ਗੁਰਨਾਮ ਸਿੰਘ।
ਅੱਛਾ, ਕਿੰਨੀ ਕੁ ਉਮਰ ਹੋਣੀ ਹੈ?
ਉਮਰ ਇਹਦੀ ਬਸ ਸਾਡੇ ਜਿੰਨੀ ਉਮਰ ਸੀ ਇਹਦੀ।
ਇਹਦੀ ਉਮਰ ਹੈਗੀ ਸੀ 50-55 ਸਾਲ ਦੀ ਉਮਰ ਹੈਗੀ।
50-60 ਸਾਲ ਦੀ। ਇੰਨੀ ਕੁ ਉਮਰ ਸੀ।
ਮੇਰਾ ਨਾਮ ਸੁਖਵਿੰਦਰ ਸਿੰਘ ਭੁੱਲਰ ਹੈ ਜੀ।
ਹਾਂਜੀ, ਜਿਹੜਾ ਹਾਦਸਾ ਹੋਇਆ, ਕਿੱਥੇ ਹੋਇਆ ਤੇ ਕਿਵੇਂ?
ਇਹ ਆ ਪਿੰਡ ਲੇਲੀ ਵਾਲਾ ਟੱਪ ਕੇ ਅੱਗੇ ਨਹਿਰ ਦੇ ਕੋਲੇ ਹੋਇਆ ਜੀ। ਇਹ ਰਾਤ ਗੁਰਨਾਮ ਸਿੰਘ ਤੇ ਸਤਪਾਲ ਸਿੰਘ ਤੇ ਰਣਜੋਤ ਸਿੰਘ, ਇਹ ਤਿੰਨੇ ਜਾਣੇ ਅੰਮ੍ਰਿਤਸਰ ਤੋਂ ਆ ਰਹੇ ਸੀਗੇ। ਇਹਨਾਂ ਦਾ ਰਣਜੋਤ ਸਿੰਘ ਦੀ ਛੋਟੇ ਦੀ ਵਾਈਫ ਸੀਗੀ, ਛੋਟੇ ਭਰਾ ਦੀ, ਗੁਰਨਾਮ ਸਿੰਘ ਦੀ ਭਤੀਜੀ ਨੂੰ, ਉਹਨੂੰ ਏਅਰਪੋਰਟ ਤੇ ਛੱਡ ਕੇ ਆ ਰਹੇ ਸੀ। ਰਾਤ ਜਦੋਂ ਇੱਥੇ ਆਏ ਨੇ, ਇਹਨਾਂ ਨੂੰ ਅੱਗੋਂ ਇੱਧਰੋਂ ਗੱਡੀ ਆਈ ਏ ਅਖਾਈ ਵਾਲੇ ਪਾਸੇ ਫਾਜ਼ਿਲਕਾ ਰੋਡ ਤੇ, ਉਹ ਰੋਂਗ ਸਾਈਡ ਤੇ ਆਣ ਕੇ ਇਹਨਾਂ ਦੇ ਵਿੱਚ ਵੱਜੀ ਬੜੀ ਸਪੀਡ ਦੇ ਵਿੱਚ, ਤੇ ਜਿਹਦੇ ਵਿੱਚ ਗੁਰਨਾਮ ਸਿੰਘ ਦੀ ਤਾਂ ਮੌਤ ਹੋ ਗਈ ਏ ਤੇ ਰਣਜੋਤ ਸਿੰਘ ਦੀਆਂ ਵੀ ਬਾਹਾਂ ਟੁੱਟੀਆਂ ਨੇ, ਸੱਟਾਂ ਕਾਫੀ ਨੇ, ਤੇ ਸਤਪਾਲ ਸਿੰਘ ਦੇ ਵੀ ਪਸਲੀਆਂ ਵਗੈਰਾ ਟੁੱਟੀਆਂ ਨੇ, ਉਹਨੂੰ ਡੀਐਮਸੀ ਭੇਜ ਦਿੱਤਾ।
ਇਹ ਤਿੰਨ ਜਣੇ ਸਵਾਰ ਸੀ?
ਇਹਦੇ 'ਚ ਤਿੰਨ ਜਣੇ ਸਵਾਰ ਸੀ। ਤੇ ਦੂਜੀ ਗੱਡੀ ਦੇ ਵਿੱਚ ਉਧਰੋਂ ਪਤਾ ਨਹੀਂ ਕਿੰਨੇ ਸਵਾਰ ਸੀ, ਉਹਨਾਂ ਦਾ ਵੀ ਡਰਾਈਵਰ ਜਿਹੜਾ ਉਹਦੀ ਡੈਥ ਹੋ ਗਈ ਹੈ ਤੇ ਬਾਕੀ ਉਹਨਾਂ ਦੇ ਵੀ ਜਿਹੜੇ ਜ਼ਖਮੀ ਨੇ।
ਇਹ ਹੁਣ ਬਾਗੀ ਹਸਪਤਾਲ ਹੈ, ਉਹਨਾਂ ਦੇ ਵੀ ਬੰਦੇ ਬਾਗੀ ਹਸਪਤਾਲ ਨੇ ਦਾਖਲ ਨੇ ਜੀ ਉੱਥੇ ਸਾਰੇ। ਹਾਂਜੀ।